ਇਹ ਪਾਰਟੀ ਕਮੇਟੀ ਨੇ ਸਰਬਸੰਮਤੀ ਦੇ ਨਾਲ ਸਾਬਕਾ ਜਥੇਦਾਰ ਸ਼੍ਰੀ ਅਕਾਲਤਖ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਰਟੀ ਦਾ ਨਵਾਂ ਪ੍ਰਧਾਨ ਐਲਾਨ ਕਰ ਦਿੱਤਾ ਹੈ। ਇਹ ਫੈਸਲਾ ਬੁਰਜਕਾਲੀ ਫੁੱਲਾ ਸਿੰਘ ਗੁਰਦੁਆਰੇ ਦੇ ਵਿੱਚ ਹੋਈ ਇੱਕ ਮਹੱਤਵਪੂਰਨ اجلاس ਦੇ ਵਿੱਚ ਲਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਅਕਾਲਪੁਰਖ ਦੀ ਰਹਿਮਤ ਨਾਲ ਇਸ ਨਵੀਂ ਜ਼ਿੰਮੇਵਾਰੀ ਨੂੰ ਪੂਰੀ ਨਿਸ਼ਠਾ ਨਾਲ ਨਿਭਾਉਣਗੇ। ਉਨ੍ਹਾਂ ਨੇ ਅਕਾਲੀ ਦਲ ਦੇ ਹਰ ਕਾਰਜ ਦੇ ਵਿੱਚ ਪੰਥ ਦੇ ਸਹਿਯੋਗ ਦੇ ਨਾਲ ਅੱਗੇ ਵਧਣ ਦਾ ਵੀ ਸੰਕਲਪ ਕੀਤਾ ਹੈ। ਉਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਪਾਰਟੀ ਦੀ ਮੁੱਖ ਪ੍ਰਾਥਮਿਕਤਾ ਪੰਥਕੇਕਤਾ ਪੰਜਾਬ ਆਪ ਦੇ ਪਾਣੀਆਂ ਤੇ ਮਸਲੇ ਨਸ਼ਾ ਮੁਕਤੀ ਤੇ ਆਮ ਲੋਕਾਂ ਦੇ ਹੱਕਾਂ ਦੀ ਰਾਖੀ ਹੈ ਉਹਨਾਂ ਕਿਹਾ ਹੈ ਕਿ ਕੇਂਦਰ ਸਰਕਾਰ ਅਕਾਲੀ ਦਲ ਦੇ ਚੋਣਾ ਨਾ ਹੋਣ ਦੇ ਪਿੱਛੇ ਵੀ ਕੇਂਦਰ ਦੀ ਹੀ ਬਦਨੀਤੀ ਹੈ ਉਹਨਾਂ ਦਾ ਇਹ ਕਹਿਣਾ ਹੈ ਔਰਤ ਨਾਲ ਕੋਲ ਕੋ ਰੱਖਦੇ ਆਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮਤ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਆਪ ਆਪਣੀ ਰਹਿਮਤ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਆਪ ਲਵੇ ਜੋ ਪੰਥ ਦੀ ਸੇਵਾ ਲਈ ਹੈ ਉਹਨੂੰ ਨਿਭਾਉਂਦਾ ਹੈ ਯਾਰ ਹਰ ਤੁਸੀਂ ਨੋ ਨੋ ਸਣੀ ਦੇਖ ਕੇ ਦੇਖ ਕੇ ਜੀ ਜੋ ਪੰਥ ਨੇ ਸੇਵਾ ਲਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇ ਘਰਾਂਿਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਰੋਟੀ ਕੀ ਰੋਟੀ ਪੰਜਾਬ ਤੇ ਪੰਥ ਇਹ ਕਿ ਸਾਪਾ ਹੁਣ ਸੁਪੀਤ ਸਿੰਘ ਬਾਦਲ ਨੂੰ ਕੀ ਸਨੇਹਾ ਦੇਣਾ ਚਾਹੀਦੇ ਹੋ ਕਿਉਂਕਿ ਪੰਥ ਤੁਹਾਡੇ ਨਾਲ ਆ ਅਕਾਲੀ ਦਲ ਨਵਾਂ ਇੱਥੇ ਜਾਦ ਹੋ ਜੂਗਾ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ ਅਕਾਲ ਦਲ ਸਾਹਿਬ ਦੀ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਕਿ ਹੁਣ ਆਪਦਾ ਦਿੱਲਾ ਛੱਡੋ ਆਪਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ ਜਿੰਦਰ ਜੀ ਵੱਡੇ ਮਸਲੇ ਨੇ ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਐਫ ਲੱਗੀ ਉੱਥੇ ਹੋਰ ਕਈ ਮਸਲੇ ਨੇ ਪ੍ਰਵਾਸੀ ਅਪਲਾਈਨ ਕਰ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਮੁੱਦਿਆਂ ਦੇ ਪਹਿਰਾ ਦੋਗੇ ਇਹ ਸਾਰੇ ਅੱਜ ਜਿਹੜੇ ਦੇ ਜਿਹੜੇ ਮਸਲੇ ਤੁਸੀਂ ਗੜਾਏ ਨੇ ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਅਜੰਡੇ 'ਚ ਪਾਏ ਗਏ ਨੇ ਔਰ ਟੈਲੀਕਟ ਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਲੱਖ ਸਾਹਿਬ ਐਸਾ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ ਸ਼ਰਮਣੀਆਂ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਪੰਥ ਦੀ ਕਚਹਿਰੀ 'ਚ ਗਏ ਆ ਪਹਿਲਾਂ ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ ਕਾਮ ਦੇ ਕਚੈਰੀ ਚ ਵੀ ਜਾਵਾਂਗੇ ਪੰਜਾਬੀਆਂ ਦੀ ਕਚੈਰੀ ਚ ਜਾਣਾ ਪਾਉ ਜਾਵਾਂਗੇ ਔਰ ਹੋਰ ਕਿਸੇ ਕੋਟ ਕਚੈਰੀ ਜਾਣ ਦੀ ਲੋੜ ਪਊ ਦੇਖਾ ਕਰ ਸਰਦਾਰ ਜੀ ਕਹਿੰਦੇ ਨੇ ਕਿ ਇਹ ਜਿਹੜੀ ਪੰਨ ਮੈਂਬਰੀ ਕਮੇਟੀ ਹੈ ਇਹ ਸਿਆਸੀ ਲਾਹਾ ਲੈ ਰਹੀ ਹੈ ਤੁਸੀਂ ਕਿਵੇਂ ਦੇਖ ਰਹੇ ਹੋ ਤੁਸੀਂ ਖੋਦ ਉਸੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਜ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਪੰਨ ਮੈਂਬਰੀ ਕਮੇਟੀ ਸਰਪ੍ਰਸਤੀ ਨਹੀਂ ਕਮੇਟੀ ਨੂੰ ਪੰਨ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸ੍ਰੀ ਅਕਾਲ ਅਕਾਦੀਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਹੈ ਇਸ ਕਰਕੇ ਉਹ ਸਰਪਰੂ ਹੋ ਗਈ। ਸੰਸਰ ਚੋਣਾ ਨਹੀਂ ਹੋ ਰਹੀ ਹੈ ਜੀ ਪਿਛਲੇ ਬਹੁਤ ਸਮੇਂ ਤੋਂ ਪੈਂਡਿੰਗ ਹੈ। ਜੀ ਕਹਿਣਾ ਚਾਹੁੰਦੇ ਨੇ ਇਹ ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਜੀ। ਔਰ ਲੱਗਦਾ ਹੈ ਕਿ ਜਿਹੜੀ ਕਾਬਜ ਤੇ ਰਹਾ ਉਹਦੇ ਨਾਲ ਕੇਂਦਰ ਸਰਕਾਰ ਰਲ ਗਈ ਹੈ। ਅਸੀਂ ਯਤਨ ਕਰਾਂਗੇ ਜੀ। ਅਸੀਂ ਸਰਕਾਰਾਂ ਦੇ ਨਿਵਾਬ ਪਾਵਾਂਗੇ। ਔਰ ਪੂਰਾ ਸੰਸਰ ਕੋਈ ਚੈਲੰਜ ਨਹੀਂ ਹੈ ਜੀ। ਭਾਈ ਸਾਹਿਬ 2023 ਚ 2023 ਚ ਹੋ ਸਾਰੇ ਪਿੰਡਾਂ ਸਪੈਸ਼ਲੀ ਮਾਲਵੇਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਫਿਕਰੀ ਪੈਰਲਾਈਜ਼ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਉਹ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਐਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀਆ ਜਥੇ ਨੂੰ ਨਸ਼ਿਆਂ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰਗ ਮਾਫੀਆ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਆ ਨੂੰ ਸਰਪਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਹ ਸਰਮਾਇਦਾਰੀ ਦੀ ਜਗੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦੇ ਲਈ ਕਮੇਟੀਆਂ ਟੀਮਾਂ ਸਭ ਕਲੀਅਰੈਂਸ ਕਰਿਓ ਕਿੰਨੇ ਡੈਲੀਗੇਟਸ ਨੇ ਤੁਮ ਨੂੰ ਸੋਨੇ ਹੈ ਤਕਰੀਬਨ ਥੋੜਾ ਜਿਹਾ ਅੰਕੜਾ ਲਾ ਸਕੋ ਜੀ ਕਿੰਨੇ ਡੈਲੀਗੇਟਸ ਨੇ ਤੁਮ ਨੂੰ ਸਨੇ ਹੈ 500 ਦੇ ਉੱਪਰ ਦਾ ਡੈਲੀਗੇਟ ਸੀ ਜੀ 500 ਕੋਸੀ ਸ੍ਰੀਮੰਦ ਸਿੰਘ ਅਰੜੇ ਹੋਰੇ ਸ਼੍ਰੋਮਿਕ ਮੀਟਿੰੇ ਵਿੱਚ ਵਿਚਲਾਈ ਕੀਤੀ ਗਈ ਜਦੋਂ ਕਿਸੇ ਨੂੰ ਕੋਈ ਆਪਣਾ ਦਸਾਰ ਦਾ ਉਹ ਤਾਂ ਮਿਲਦਾ ਹੈ ਉਹ ਹਮੇਸ਼ਾ ਹੀ ਸਰਕਾਰ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੇਗੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਦਿਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ ਸ਼੍ਰੋਮਣੀ ਕਮੇਟੀ ਉਸ ਸਮਸਤਾਈ ਦੀ ਕੀ ਤਿਆਰੀ ਹੋ ਰਹੀ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼੍ਰੋਮਣੀ ਪਹਿਲੀ ਵਾਰ ਇਸ ਤੇ ਆਜੂ ਹੋਇਆ ਕਿ ਕੋਈ ਗੁਰਮਤਦਾ ਸਮਾਗਮ ਹੈ ਇਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਅਗਲਾ ਕਿਵੇਂ ਦੇਖ ਰਹੇ ਹੋ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜ ਸਿੰਘ ਸਮੁੰਦਰੀ ਹਾਲਚ ਕਰਾਂਗੇ ਠੀਕ ਹੈ ਜੀ ਰਾਜ ਜੀ 2023 ਦੀ ਤਿਆਰੀ ਹੈ ਪ੍ਰਧਾਨ ਜੀ ਪੰਡਾ ਬਸਲ ਜਿਹੜੀ ਹੈ ਤਾਰਕਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਕਿਸਨ ਨਿਰਦੇਸ਼ ਕਰਦੀ ਰਹੋ ਬਹੁਤ ਜ਼ਰੂਰੀ ਹੈ ਜੀ ਰਾਜ ਕੋਯਨ 2023 2023 ਟਾਰਗੇਟ ਫਿਲਹਾਲ ਮਜ਼ਬੂਤ ਕਰਨਾ ਝੰਡਾ ਪੰਜਾਬ ਦੇ ਪੱਧ ਤੇ ਮੁੱਦੇ ਚੱਕੜੇ ਝੰਡਾ ਕੋ ਬਾਤ ਦੇ ਆਜੋ ਸਾਰੇ ਰਾਜਨੀਤਿਕ ਜੀ ਨਵੀਂ ਨਵੀਆਂ ਟੀਮਾਂ ਬਣਾ ਕੇ ਨਸ਼ੇ ਦੇ ਖਿਲਾਫ ਮਜ਼ਬੂਤ ਅਭਿਆਨ ਚਲਾਏਗਾ ਉਹਨਾਂ ਕਿਹਾ ਕਿ ਪਾਰਟੀ ਆਮ ਲੋਕਾਂ ਦੀ ਪਾਰਟੀ ਜ਼ਕੜ ਤੋਂ ਪੰਜਾਬ ਨੂੰ ਬਚਾਏਗਾ